ਤਿੰਨ ਆਏ ਨੇ ਡੋਗੀ, ਤਿੰਨੋਂ ਕਾਲੇ ਕਾਲੇ। ਓਏ ਪਿੱਛੇ ਰਹਿ ਲੱਕੀ, ਆ ਜਾ ਉਰੇ ਹੀ ਆ ਜਾ, ਆ ਜਾ। ਤੇ ਅੰਦਰ ਇਹ ਬੱਚਿਆਂ ਨੂੰ ਦੇਖ ਰਿਹਾ, ਇਹ ਬੱਚਿਆਂ ਨੂੰ ਦੇਖ ਕੇ ਫਿਰ ਵਾਪਿਸ ਆਏਗਾ ਉੱਥੋਂ। ਤੇਰੀ ਕਿਉਂ ਪੂੰਛ ਹਿੱਲ ਰਹੀ ਹੈ? ਤਿੰਨੋਂ ਹੀ ਇਕੱਠੇ ਹੋ ਗਏ ਕਾਲੂ ਕਾਲੂ। ਚਲੋ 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 ਚਲੋ, ਪਿੱਛੇ ਹੋ ਜਾਓ। ਨੋ। ਲਾਡ ਦੇਖ ਲਓ ਕਿੰਨਾ ਕਰ ਰਹੇ ਆ ਇੱਕ ਦੂਜੇ ਦਾ ਇਹ ਤਿੰਨੋਂ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਸ਼ਾਮ ਦਾ ਟਾਈਮ ਹੈ, ਆਪਾਂ ਸਬਜ਼ੀ ਭਾਜੀ ਬਣਾ ਕੇ ਹਟੇ ਹਾਂ। ਛੱਤ ਤੇ ਆਈ ਸੀਗੀ ਮੈਂ ਅਰਮਾਨ ਨੂੰ ਬੁਲਾਉਣ ਲਈ, because ਅਰਮਾਨ ਖੇਡਦਾ ਸੀਗਾ ਗਰਾਊਂਡ ਦੇ ਵਿੱਚ। ਮੈਂ ਜਾਣਾ ਬਾਜ਼ਾਰ, ਮੈਂ ਕਿਹਾ ਅਰਮਾਨ ਘਰ ਬਹਿ ਜਾਊਗਾ, ਆਪਾਂ ਇੰਨੇ ਬਾਜ਼ਾਰ ਜਾ ਆਉਂਦੇ ਹਾਂ। ਮੈਂ ਤੇ ਸਰਦਾਰ ਜੀ ਦੋਨੋਂ ਜਣੇ ਜਾਵਾਂਗੇ। ਘਰੇ ਆਪਣੇ ਲੱਗੇ ਹੋਏ ਨੇ ਮਿਸਤਰੀ, ਸੋ ਇਸ ਕਰਕੇ ਘਰੇ ਕੋਈ ਨਾ ਕੋਈ ਤਾਂ ਜ਼ਰੂਰੀ ਹੈਗਾ ਹੀ ਹੈ ਰਹਿਣਾ ਕਿਸੇ ਨਾ ਕਿਸੇ ਦਾ। ਤੇ ਆਪਾਂ ਬਾਜ਼ਾਰ ਜਾ ਕੇ ਆਉਂਦੇ ਆ। ਮੈਂ ਹੀ ਕਰਨੀ ਆ ਥੋੜ੍ਹੀ ਬਹੁਤੀ ਸ਼ੋਪਿੰਗ। ਨਿਕਲ ਆਏ ਸਰਦਾਰ ਜੀ ਤਾਂ, ਉਹ ਖੜ੍ਹ ਕੇ ਜਾ ਕੇ। ਮੈਂ ਪਾਣੀ ਪੀ ਲੈਂਦੀ ਹਾਂ, ਉਸ ਤੋਂ ਬਾਅਦ ਨਿਕਲਦੇ ਹਾਂ। ਗਰਮੀ ਦੇ ਵਿੱਚ ਤਾਂ ਇਹੀ ਹੈ, ਪਾਣੀ ਪੀ ਕੇ ਘਰ ਤੋਂ ਨਿਕਲਣਾ ਚਾਹੀਦਾ।
ਸ਼ੋਪਿੰਗ ਕਰਕੇ ਵਾਪਿਸ ਮੈਂ ਆ ਗਈ ਹਾਂ। ਅੱਜ ਮੈਂ ਆਪਣਾ ਫੋਨ ਘਰ ਛੱਡ ਕੇ ਗਈ ਸੀ, ਸੋ ਸ਼ੂਟ ਨਹੀਂ ਕੀਤਾ ਕੁਝ ਵੀ। ਇੱਧਰ ਬੱਚੇ ਸਾਡੇ ਕੰਮ ਕਰ ਰਹੇ ਨੇ, ਦਿਓਰ ਲੱਗਦਾ ਇਹ ਮੇਰਾ ਅਤੇ ਨਾਲ ਉਹਦੇ ਹੋਰ ਮੁੰਡਾ ਕੰਮ ਕਰਦਾ, ਉਹ ਹੈ ਆਪਣਾ ਸਰਦਾਰ ਜੀ ਦੇ ਨਾ ਚਾਚਾ ਜੀ ਦਾ ਬੇਟਾ ਇਹ। ਅਤੇ ਬੱਚਿਆਂ ਨੂੰ ਖਾਣ ਲਈ ਆਪਾਂ ਫਿਰ ਕੁਝ ਨਾ ਕੁਝ ਲੈ ਕੇ ਹੀ ਆਏ ਹਾਂ। ਅਰਮਾਨ ਨੇ ਖਾਣੀ ਸੀਗੀ ਟਿੱਕੀ, ਸੋ ਟਿੱਕੀ ਆਪਾਂ ਅਰਮਾਨ ਲਈ ਲੈ ਆਏ ਹਾਂ ਅਤੇ ਇੱਧਰ ਆਪਣੇ ਦਿਓਰ ਲਈ ਲੈ ਕੇ ਆਈ ਹਾਂ ਮੈਂ ਸਮੋਸੇ। ਇਹ ਦੋਨੋਂ ਜਣੇ ਸਮੋਸੇ ਖਾਣਗੇ ਅਤੇ ਅਰਮਾਨ ਲਈ ਟਿੱਕੀ। ਆਪਣੀ ਪੇਟ ਪੂਜਾ ਮੈਂ ਅਤੇ ਸਰਦਾਰ ਜੀ ਕਰ ਆਏ ਹਾਂ। ਬਾਕੀ ਹੁਣ ਰਾਤ ਨੂੰ ਖਾਣਾ ਤਾਂ ਮੈਂ ਨਹੀਂ ਖਾਣਾ, ਕਿਉਂਕਿ ਮੇਰੀ ਟੈਂਕੀ ਹੋ ਚੁੱਕੀ ਆ ਫੁੱਲ। ਸਰਦਾਰ ਜੀ ਅੱਜ ਬਾਹਰ ਹੀ ਮੈਨੂੰ ਜੋ ਕੁਝ ਵੀ ਮੈਂ ਖਾਣਾ ਸੀ ਖਵਾ ਲਿਆਏ, ਫੁੱਲ ਸੇਵਾ ਪਾਣੀ ਕਰਵਾ ਕੇ ਫਿਰ ਲੈ ਕੇ ਆਏ ਨੇ ਅਤੇ ਨਾਲ ਕਰਵਾਈ ਹੈ ਮੈਨੂੰ ਸ਼ੋਪਿੰਗ। ਸ਼ੋਪਿੰਗ ਦਿਖਾਵਾਂਗੀ ਤਾਂ ਨਹੀਂ, ਜਦੋਂ ਵੀ ਆਪਾਂ ਚਲੋ ਜੋ ਵੀ ਯੂਜ਼ ਕਰਾਂਗੇ ਫਿਰ ਦੱਸਾਂਗੀ ਮੈਂ ਤੁਹਾਨੂੰ। ਬਾਕੀ ਨਾਈਟ ਸੂਟ ਮੈਂ ਲੈ ਕੇ ਆਈ ਹਾਂ, ਉਹ ਜ਼ਰੂਰ ਦਿਖਾ ਦੇਵਾਂਗੀ ਤੁਹਾਨੂੰ।
ਟਾਈਮ 9:30 ਦਾ ਹੋ ਗਿਆ ਅਤੇ ਸਾਡੇ ਮਿਸਤਰੀਆਂ ਦੀ ਡਿਊਟੀ ਹੁਣ ਖਤਮ ਹੋਈ ਹੈ, ਮੇਰੀ ਡਿਊਟੀ ਹੁਣ ਸ਼ੁਰੂ ਹੋਈ ਹੈ। ਕਿਉਂਕਿ ਜਦੋਂ ਹੈ ਨਾ ਲੋਬੀ ਦੇ ਵਿੱਚ ਲੱਕੜ ਕੱਟਦੇ ਹਾਂ ਜਾਂ ਵਿਹੜੇ ਦੇ ਵਿੱਚ ਉਹਦਾ ਬੁਰਾਦਾ ਸਾਰੀ ਲੋਬੀ ਦੇ ਵਿੱਚ ਵਿਹੜੇ ਦੇ ਵਿੱਚ ਇੰਨਾ ਹੋਇਆ ਪਿਆ ਨਾ, ਝਾੜੂ ਲਗਾ ਕੇ ਫਿਰ ਪਵਾਂਗੇ, ਕਿਉਂਕਿ ਇਹ ਨਹੀਂ ਤਾਂ ਫਿਰ ਇਹ ਨਾ ਰਾਤ ਨੂੰ ਫੈਨ ਔਨ ਕਰਨੇ ਨੇ, ਸਾਰੇ ਬੈੱਡਰੂਮ ਦੇ ਵਿੱਚ ਹੋ ਜਾਣਾ, ਬਹੁਤ ਬੁਰਾ ਹਾਲ ਹੋ ਰੱਖਿਆ ਲੋਬੀ ਦੇ ਵਿੱਚ। ਤੁਹਾਨੂੰ ਕੈਮਰੇ ਦੀ ਡਾਇਰੈਕਸ਼ਨ ਚੇਂਜ ਕਰਕੇ ਮੈਂ ਦਿਖਾਉਂਦੀ ਹਾਂ।
ਇਹ ਦੇਖ ਲਓ, ਇਹ ਸਾਰਾ ਨਾ ਝਾੜੂ ਲਗਾਉਣਾ ਪੈਣਾ, ਨਹੀਂ ਤਾਂ ਸਾਰਾ ਜਦੋਂ ਡੋਰ ਖੋਲ੍ਹਣੇ ਨੇ ਸਾਰਾ ਅੰਦਰ ਜਾਊਗਾ ਇਹ। ਸਾਰੇ ਲੋਬੀ ਦੇ ਵਿੱਚ ਝਾੜੂ ਲੱਗਣਾ, ਵਿਹੜੇ ਦੇ ਵਿੱਚ ਝਾੜੂ ਲਗਾਵਾਂਗੀ। ਬਾਕੀ ਇਹ ਲੱਕੜ ਪਈ ਆ ਹਜੇ। ਇੱਧਰ ਡਰਾਇੰਗ ਰੂਮ ਦੇ ਅੱਗੇ ਵੀ ਦੇਖੋ ਬੁਰਾ ਹਾਲ ਹੋ ਰਿਹਾ ਇੱਧਰਲੀ ਸਾਈਡ। ਇੱਕ ਵਾਰ ਜਦੋਂ ਸਾਰਾ ਕੰਮ ਨਿਬੜ ਜਾਣਾ ਨਾ, ਘਰ ਸਾਫ਼ ਕਰਨਾ ਪੈਣਾ ਆਪਾਂ ਨੂੰ ਦੁਬਾਰਾ ਤੋਂ।
ਰਾਤ ਨੂੰ ਝਾੜੂ ਤਾਂ ਨਹੀਂ ਲਗਾਉਣਾ ਚਾਹੀਦਾ ਹੈ ਨਾ, ਵਿਚਾਰ ਕਰਦੇ ਹਾਂ, ਪਰ ਕੀ ਕਰੀਏ, ਮਜਬੂਰੀ ਦੇ ਵਿੱਚ ਲਗਾਉਣਾ ਪੈ ਰਿਹਾ। ਵਿਹੜੇ ਦੇ ਵਿੱਚ ਅਤੇ ਲੋਬੀ ਦੇ ਵਿੱਚ ਇੰਨਾ ਬੁਰਾ ਹਾਲ ਹੈ ਨਾ, ਲੱਕੜ ਇੱਥੇ ਕੱਟ ਵੱਢ ਹੁੰਦੀ ਹੈ, ਸੋ ਪੈਰਾਂ ਦੇ ਵਿੱਚ ਹੈ ਨਾ ਬੁਰਾਦਾ ਲੱਕੜ ਦਾ ਆਈ ਜਾਂਦਾ ਬਾਰ ਬਾਰ। ਸੋ ਇਸ ਕਰਕੇ ਮੈਂ ਰਾਤ ਨੂੰ ਹੀ ਝਾੜੂ ਲਗਾ ਕੇ ਪੈਂਦੀ ਹਾਂ। ਉਂਝ ਤਾਂ ਚਲੋ ਹੈ ਨਾ, ਜੇ ਰਾਤ ਨੂੰ ਮੈਂ ਝਾੜੂ ਨਾ ਲਗਾਵਾਂ, ਸਵੇਰੇ ਹੈਲਪਰ ਆਪਣੀ ਕੰਮ ਕਰ ਹੀ ਜਾਂਦੀ ਆ, ਪਰ ਨਹੀਂ, ਮੇਰੇ ਕੋਲੋਂ ਵੇਟ ਨਹੀਂ ਹੁੰਦੀ ਹੈਗੀ ਇੰਨਾ ਟਾਈਮ। ਫਿਰ ਨਾ ਸਕੂਨ ਦੀ ਨੀਂਦ ਵੀ ਸੋ ਜਾਂਦੇ ਹਾਂ ਜੇਕਰ ਆਪਾਂ ਰਾਤ ਨੂੰ ਸਾਰੇ ਕੰਮ ਇਹ ਨਿਬੇੜ ਕੇ ਪੈਂਦੇ ਹਾਂ। ਅਤੇ ਗਰਮੀ ਦੇ ਵਿੱਚ ਉਂਝ ਤਾਂ ਨਾ ਲੱਗ ਬਹੁਤ ਔਖਾ ਰਿਹਾ। ਸਵੇਰੇ ਸ਼ਾਮ ਤਾਂ ਥੋੜ੍ਹਾ ਜਿਹਾ ਹੁੰਦਾ ਹੀ ਹੈ ਵੀ ਦਿਨ ਦੇ ਵਿੱਚ ਇੰਨੇ ਕੰਮ ਕਾਰ ਨਹੀਂ ਹੁੰਦੇ। ਕੁਛ ਮੈਂ ਬਾਜ਼ਾਰ ਜਾ ਕੇ ਆਈ ਹਾਂ ਨਾ, ਮੈਨੂੰ ਪਹਿਲਾਂ ਹੀ ਗਰਮੀ ਬਹੁਤ ਲੱਗ ਰਹੀ ਸੀ। ਸੋ ਫਟਾਫਟ ਝਾੜੂ ਲਾ ਕੇ ਉਸ ਤੋਂ ਬਾਅਦ ਫਿਰ ਮੈਂ ਫਰੈਸ਼ ਹੋਵਾਂਗੀ, ਨਹਾ ਕੇ ਹੀ ਵਧੀਆ ਗਰਮੀ ਦੇ ਵਿੱਚ ਨੀਂਦ ਆਉਣੀ ਹੈ। ਬਾਕੀ ਸਰਦਾਰ ਜੀ ਅੱਜ ਸ਼ੋਪਿੰਗ ਕਰਵਾ ਕੇ ਲੈ ਕੇ ਆਏ ਨੇ। ਕਾਫੀ ਟਾਈਮ ਬਾਅਦ ਗਈ ਮੈਂ ਸਰਦਾਰ ਜੀ ਨਾਲ ਸ਼ੋਪਿੰਗ ਕਰਨ, ਕਿਉਂਕਿ ਇਹ ਥੋੜ੍ਹੇ ਜਿਹੇ ਬਿਜ਼ੀ ਚੱਲ ਰਹੇ ਸੀ ਪਿਛਲੇ ਕੁਛ ਦਿਨਾਂ ਤੋਂ, ਪਰ ਅੱਜ ਫਰੀ ਸੀ ਇਹ। ਅਤੇ ਉਂਝ ਵੀ ਨਾ ਅੱਜ ਦਾ ਦਿਨ ਹੈ ਜਿਹੜਾ ਮੇਰਾ ਇੱਕ ਟੂਰ ਬਣਿਆ ਹੋਇਆ ਸੀਗਾ, ਅਸੀਂ ਜਾਣਾ ਸੀਗਾ ਘੁੰਮਣ, ਪਰ ਘਰੇ ਫਿਰ ਇਹ ਕੰਮ ਵਾਲੇ ਕਹਿੰਦੇ ਵੀ ਚਾਚਾ ਜੀ ਦਾ ਬੇਟਾ ਕਹਿੰਦੇ ਵੀ ਅਸੀਂ ਹੁਣ ਫਰੀ ਹਾਂ, ਵੀ ਇੱਥੇ ਹੀ ਸਾਡੇ ਕੰਮ ਕਰ ਰਹੇ ਨੇ ਸਾਡੇ ਦੂਜੇ ਚਾਚੇ ਦੇ ਘਰ, ਵੀ ਰਾਤ ਦੇ ਟਾਈਮ ਆਪਾਂ ਤੁਹਾਡੇ ਘਰ ਕੰਮ ਕਰ ਦਿਆ ਕਰਾਂਗੇ। ਫਿਰ ਅਸੀਂ ਸੋਚਿਆ ਵੀ ਚਲੋ ਘੁੰਮਣਾ ਫਿਰਨਾ ਤਾਂ ਹੈ ਨਾ ਹੋ ਹੀ ਜਾਂਦਾ ਏ, ਹੁਣ ਨਹੀਂ ਤਾਂ ਫੇਰ ਉਹ ਚਲੇ ਜਾਵਾਂਗੇ ਆਪਾਂ, ਵੀ ਪਹਿਲਾਂ ਕੰਮ ਜ਼ਰੂਰੀ ਹੈ। ਇਹ ਸਪੈਸ਼ਲ ਕੰਮ ਵੀ ਸਰਦਾਰ ਜੀ ਮੇਰੇ ਲਈ ਹੀ ਕਰਵਾ ਰਹੇ ਨੇ। ਇਹ ਮੇਰੀ ਫਰਮਾਇਸ਼ ਸੀਗੀ ਕਿ ਵੀ ਮੈਨੂੰ ਤਾਂ ਇਹ ਕੰਮ ਕਰਵਾ ਕੇ ਦੇਵੋ। ਸੋ ਸਰਦਾਰ ਜੀ ਕਹਿੰਦੇ ਵੀ ਹੁਣ ਤੂੰ ਡਿਸਾਈਡ ਕਰ ਲੈ, ਘੁੰਮਣ ਜਾਣਾ ਕਿ ਇਹ ਕੰਮ ਤੂੰ ਕਰਵਾਉਣਾ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਨੂੰ ਇਹ ਕੰਮ ਕਰਵਾ ਕੇ ਦੇਵੋ, ਘੁੰਮਣ ਆਪਾਂ ਫੇਰ ਚਲਾਂਗੇ। ਅੱਗੇ ਇਹ ਨੈਕਸਟ ਮਾਰਨਿੰਗ ਹੋ ਚੁੱਕੀ ਹੈ ਅਤੇ ਮੈਂ ਤੁਹਾਨੂੰ ਨਾਈਟ ਸੂਟ ਦਿਖਾ ਰਹੀ ਹਾਂ। ਇਹ ਲਏ ਨੇ ਕੱਲ੍ਹ ਦੋ ਨਾਈਟ ਸੂਟ, ਸਰਦਾਰ ਜੀ ਦੀ ਚੁਆਇਸ ਦੇ ਨੇ ਦੋਨੋਂ। ਇਹਨਾਂ ਨੇ ਆਪਣੀ ਪਸੰਦ ਦੇ ਹੀ ਦਵਾਏ ਨੇ। ਇੱਕ ਬਲਿਊ ਕਲਰ ਇਹ ਅਤੇ ਦੂਜਾ ਹੈਗਾ ਪਿੰਕ ਕਲਰ 'ਚ। ਅਤੇ ਇਹ ਬਲਿਊ ਕਲਰ ਨਾ ਥੋੜ੍ਹਾ ਡਾਰਕ ਆ ਰਿਹਾ ਇਹਦੇ ਵਿੱਚ, ਥੋੜ੍ਹਾ ਲਾਈਟ ਕਲਰ ਹੈ ਜੋ ਮੈਂ ਲਿਆ। ਬਾਕੀ ਫਿਰ ਅੱਜ ਦਿਨ ਦੇ ਵਿੱਚ ਵੀ ਮੈਂ ਬਹੁਤ ਬਿਜ਼ੀ ਰਹੀ। 2 ਦਿਨਾਂ ਦਾ ਇਹ ਵਲੋਗ ਹੈ। ਅੱਜ ਆਪਣੇ ਘਰੇ ਆ ਗਏ ਸੀਗੇ ਗੈਸਟ। ਅੱਜ ਆਏ ਸਾਡੇ ਭੂਆ ਜੀ। ਭੂਆ ਜੀ ਆਏ ਨੇ ਮੇਰੀ ਸੱਸ ਦੀ ਖਬਰ ਨੂੰ। ਸੋ ਬਸ ਉਹਨਾਂ ਕਰਕੇ ਅੱਜ ਰੌਣਕ ਲੱਗੀ ਰਹੀ ਘਰੇ ਅਤੇ ਥੋੜ੍ਹਾ ਜਿਹਾ ਰਹੇ ਆਪਾਂ ਬਿਜ਼ੀ। ਵਲੋਗ ਮੇਰੇ 2 ਦਿਨ ਹੋ ਗਏ ਅਪਲੋਡ ਹੀ ਨਹੀਂ ਮੈਂ ਕਰ ਪਾਈ ਹੈਗੀ। ਸੋ ਅੱਜ ਐਡੀਟਿੰਗ ਕਰਨ ਲੱਗੀ ਹਾਂ ਬਹਿ ਕੇ।
ਇੱਥੇ ਭੂਆ ਜੀ ਹੋਰੀ ਚਾਹ ਪਾਣੀ ਪੀ ਕੇ ਦੂਜੇ ਘਰ ਗੇੜਾ ਮਾਰਨ ਚਲੇ ਗਏ, ਜੋ ਚਾਚਾ ਜੀ ਹੋਣੇ ਆ ਉਹਨਾਂ ਦੇ ਘਰ ਗੇੜਾ ਮਾਰਨ ਗਏ ਨੇ। ਘਰ ਵੀ ਹੈ ਨਾ ਸਾਡੇ ਚਾਰ ਪੰਜ ਨੇ, ਫਿਰ ਵਾਰੀ ਵਾਰੀ ਜਾਣਾ ਪੈਂਦਾ। ਫਿਰ ਮੈਂ ਕਿਹਾ ਵੀ ਚਲੋ ਇੰਨੇ ਤੁਸੀਂ ਘੁੰਮ ਆਓ ਚਾਚਾ ਜੀ ਹੋਰਾਂ ਦੇ ਘਰ, ਇੰਨੇ ਮੈਂ ਖਾਣਾ ਤਿਆਰ ਕਰ ਲੈਂਦੀ ਹਾਂ ਦੁਪਹਿਰ ਦੇ ਟਾਈਮ। ਫਿਰ ਮੈਂ ਬਣਾਏ ਕੜ੍ਹੀ ਚਾਵਲ, ਕੜ੍ਹੀ ਤੜਕ ਦਿੱਤੀ ਸੀਗੀ, ਚਾਵਲ ਵੀ ਇਸ ਟਾਈਮ ਬਣਾ ਕੇ ਰੱਖ ਦਿੱਤੇ ਮੈਂ। ਲਾਸਟ ਦੇ ਵਿੱਚ ਬਣਾਏ ਮੈਂ ਪਕੌੜੇ, ਪਕੌੜਿਆਂ ਵਾਲੀ ਕੜ੍ਹੀ ਬਣਾਈ ਸੀ। ਅਤੇ ਫਿਰ ਇੱਥੇ ਖਾਣਾ ਖੁਣਾ ਖਾ ਕੇ ਮੈਂ ਬਰਤਨ ਲੱਗ ਗਈ ਸੀ ਸਾਫ਼ ਕਰਨ ਅਤੇ ਫਟਾਫਟ ਬਰਤਨ ਸਾਫ਼ ਕਰਦੀ ਪਈ ਸੀ, ਕਿਉਂਕਿ ਹੁਣ ਜਾਣਾ ਸੀਗਾ ਭੂਆ ਜੀ ਹੁਣਾਂ ਨੇ ਉੱਧਰ ਦੂਜੇ ਘਰ ਸਾਡੇ ਮੰਮੀ ਕੋਲ, ਸੱਸ ਕੋਲ ਮੇਰੀ। ਮੈਂ ਕਿਹਾ ਚਲੋ ਵੀ ਨਾਲ ਮੈਂ ਵੀ ਚੱਲਦੀ ਹਾਂ, ਫਟਾਫਟ ਮੈਂ ਬਰਤਨ ਸਾਫ਼ ਕਰ ਦਿੰਦੀ ਹਾਂ। ਅਤੇ ਅਸੀਂ ਨਾ ਖਾਣਾ ਖਾ ਕੇ ਥੋੜ੍ਹਾ ਜਿਹਾ ਟਾਈਮ ਬਹਿ ਗਏ ਸੀਗੇ, ਗੱਲਾਂ ਬਾਤਾਂ ਲੱਗ ਗਏ ਅਤੇ ਫਿਰ ਮੇਰੇ ਵਿਆਹ ਵਾਲੀ ਵੀਡੀਓ ਲਗਾ ਲਈ ਅਤੇ ਉਹ ਦੇਖਦੇ ਰਹੇ, ਹਾਸੀ ਮਜ਼ਾਕ ਕਰਦੇ ਰਹੇ। ਨਾਲ ਭੂਆ ਦੀ ਲੜਕੀ ਆਈ ਹੋਈ ਆ, ਬਸ ਇੱਦਾਂ ਹੀ ਬੈਠੇ ਰਹੇ ਸਾਰੇ ਜਣੇ, ਗੱਲਾਂ ਬਾਤਾਂ ਲੱਗੇ ਰਹੇ। ਬਹੁਤ ਰੌਣਕ ਲੱਗੀ ਹੋਈ ਹੈ ਸਾਡੇ ਘਰੇ ਅੱਜ। ਅਤੇ ਬਸ ਬਰਤਨ ਸਾਫ਼ ਕਰਕੇ ਮੰਮੀ ਨੂੰ ਮਿਲ ਕੇ ਆਉਂਦੇ ਆ ਉੱਧਰ। ਭੂਆ ਨੇ ਨਾ ਅੱਜ ਰੌਣਕਾਂ ਲਗਾ ਰੱਖੀਆਂ ਨੇ ਸਾਡੇ ਘਰੇ। ਅਤੇ ਮੰਮੀ ਨੂੰ ਮਿਲਣ ਤੋਂ ਬਾਅਦ ਬਸ ਅੱਧਾ ਪੌਣਾ ਘੰਟਾ ਮੰਮੀ ਕੋਲ ਬੈਠੇ, ਉਸ ਤੋਂ ਬਾਅਦ ਪਹੁੰਚ ਗਏ ਇੱਧਰ ਚਾਚੇ ਦੀ ਨੂੰਹ ਕੋਲ, ਦਰਾਣੀ ਕੋਲ, ਅਤੇ ਇਹਦੇ ਘਰੇ ਰੌਣਕਾਂ ਲਗਾਈਆਂ। ਇਹਨੇ ਨਾ ਇੱਥੇ ਪੀਂਘ ਪਾਈ ਹੋਈ ਹੈ, ਝੂਟਾ ਪਾਇਆ ਹੋਇਆ, ਝੂਟੇ ਲਏ ਸਾਰਿਆਂ ਨੇ। ਅਤੇ ਮੇਰਾ ਤਾਂ ਇੱਥੇ ਬੁਰਾ ਹਾਲ ਕਰ ਦਿੱਤਾ ਮੇਰੀ ਨਣਦ ਨੇ ਅਤੇ ਦਿਓਰ ਨੇ। ਦੋਨੋਂ ਭੈਣ ਭਰਾਵਾਂ ਨੇ ਮਿਲ ਕੇ ਨਾ ਮੈਨੂੰ ਇਹੋ ਜਿਹੇ ਝੂਟੇ ਦਿੱਤੇ ਹੈ ਜੋ ਮੈਨੂੰ ਲੱਗਦਾ ਸਾਰੀ ਉਮਰ ਨਹੀਂ ਭੁੱਲਣੇ ਹੈਗੇ। ਇੱਕ ਵਾਰੀ ਇੱਦਾਂ ਦਾ ਹਾਲ ਮੇਰੇ ਨਾਲ ਪਲੱਸ 2 ਵਿੱਚ ਹੋਇਆ ਸੀ ਅਤੇ ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ਮੈਨੂੰ ਲੱਗਦਾ ਮੈਂ ਅੱਜ ਝੂਟੇ ਲਏ ਨੇ। ਮੇਰੇ ਉਸ ਟਾਈਮ ਕੰਨਾਂ ਨੂੰ ਹੱਥ ਲੱਗੇ ਸੀ ਪਲੱਸ 2 ਦੇ ਵਿੱਚ, ਅਤੇ ਉਸ ਤੋਂ ਬਾਅਦ ਜਾ ਕੇ ਮੈਂ ਅੱਜ ਝੂਲੇ 'ਤੇ ਬੈਠੀ ਹਾਂ, ਝੂਟੇ ਲਏ ਨੇ ਪੀਂਘ 'ਤੇ। ਅਤੇ ਜੋ ਇਹਨਾਂ ਨੇ ਮੇਰਾ ਬੁਰਾ ਹਾਲ ਕੀਤਾ ਨਾ, ਫਿਰ ਮੈਂ ਇਹਨਾਂ ਕੋਲੋਂ ਬਦਲਾ ਜ਼ਰੂਰ ਲਵਾਂਗੀ, ਦੋਨੋਂ ਭੈਣ ਭਰਾਵਾਂ ਕੋਲੋਂ। ਦੇਖੋ ਤੁਸੀਂ।
ਉਹੀ ਡਰ ਰਹੀ। ਉਹਨੂੰ ਆ
ओ भाई, ठीक ठाक है ना?
ਇਹ ਨਹੀਂ, ਨਹੀਂ।
हम आएंगे।
ਉਹਨਾਂ ਟੁੱਟ ਜਾਏਗਾ।
पीछे पैर लग रहे हैं।
यो देख सारे का वीडियो बना रहा बड़ी जवाकड़ी। ये देख। ਦੱਬ ਕੇ ਗੇਰਦਾ ਉਹ ਉੱਤੇ ਮਾਰਾ। ਓਏ ਨਹੀਂ, ਓਏ ਭਾਬੀ, ਉਹ ਵੀਡੀਓ ਨਹੀਂ ਹੁੰਦੀ ਆ।
ਅੰਦਰ ਜਾ, ਇੱਕ ਸਟਾਈਲ ਦਾ ਆਂਦਾ ਹੀ ਨਹੀਂ।
ਰਹਿਣ ਦੇ।
ਮੈਨੂੰ ਰੋਟੀਆਂ ਵੀ ਬਣਾ ਕੇ
ਬਣਾਈ ਜਾਈਏ।
ਚੱਲ ਰਹੀ ਹੈ ਵੀਡੀਓ।
ਹਾਂ। ਉਹ ਘੁੰਮਿਆ ਹੀ ਨਹੀਂ।
ਯੋ ਘੁੰਮ ਗਿਆ।
ਤੋੜ ਕੇ ਛੱਡ ਦੇਗਾ।
मेरी बात सुन, मन्ने तो रोटियां चाहिए बैठ के, सीधी बात है।
ਨਹੀਂ, ਮੈਨੂੰ ਖੜ ਕੇ ਚਾਹੀਦੀ, ਮੈਨੂੰ ਖੜ ਕੇ ਚਾਹੀਦੀ, ਮੈਨੂੰ ਬੈਠ ਕੇ ਚਾਹੀਦੀ ਜੇ ਮੈਂ ਗਿਰਦੀ ਹੈ ਕਿ ਨਹੀਂ?
ਤੈਨੂੰ ਰੋਟੀਆਂ ਖਿਲਾਣੇ ਦਾ ਠੇਕਾ ਲਿਆ ਬੜਾ।
ਨਾ, ਮੈਨੂੰ ਬੈਠੀ ਨੂੰ ਖਿਲਾ ਦਿੰਦਾ ਰੋਟੀਆਂ।
ਹੋਰ?
ਹੈਂ?
ਚਲਾ ਜਾ, ਗੋਦੀ ਨਾਲ ਆ ਜਾ।
ਇਹ ਦੇਖ ਇੱਧਰ।
ਉਹ ਦੇਖ।
ਪੁੰਨਾ ਰਹਿ ਗਈ ਬਈ, ਪੁੰਨਾ ਰਹਿ ਗਈ। ਪੁੰਨਾ ਰਹਿ ਗਈ।
ਕਹਿੰਦਾ ਟੇਢਾ ਹੋ ਗਿਆ। ਕਿੰਨੇ ਕਰੇ ਟੇਢਾ, ਇਸਨੇ ਕਰੇ ਨਾ ਤੇਰੇ ਮਾਮੇ ਨੇ।
ਇਹ ਰਮਨ ਲੈ।
ਹਾਂ, ਹਾਂ, ਮਾਰ ਦੇ, ਮਾਰ।
ਨਾ ਲੈ ਲੈ।
ਏ, ਏ, ਦਰਵਾਜ਼ਾ ਮਾਰ। ਏ।
ਲੈ ਜਾ ਰਹੀ ਹਾਂ ਮੈਂ।
ਗੇਟ ਮਾਰ।
ਨਹੀਂ ਵੀ ਗਿਰਦਾ ਮੈਨੂੰ ਤਾਂ ਨਿਊ ਘੁਮਾ ਦਿਆ ਦੋਨਾਂ ਨੇ ਰਲ ਕੇ ਇਹਨਾਂ ਨੇ।
ਭਾਈ।
ਚੱਲ, ਉਹ ਬੂਆ, ਉਹ ਨਿਆਣੇ ਲੈ ਲੈ, ਲੈ।
ਨੀਚੇ ਬਹਿ ਜਾ, ਨੀਚੇ ਪਹਿਲਾਂ।
ਪਹਿਲਾਂ ਨੀਚੇ ਬੈਠ। ਪਿੰਕੀ ਹੈ, ਪਹਿਲਾਂ ਨੀਚੇ ਬੈਠ। ਬਿਲਕੁਲ ਪੈਰ ਲਾ ਲੈ ਪਹਿਲਾਂ ਨੀਚੇ, ਸਾਈਡ ਤੇ।
ਕਾਲੇ, ਇਹ ਜਾਲੀ ਸੀ ਲਾ ਕੇ ਜਾਈਏ, ਜਿਸ ਦਿਨ ਆਵੇਗਾ।
ਉੱਥੇ ਬੈਠੇ ਸਟੇਟਸ।
ਹੁਣ ਵਾਪਿਸ ਆ ਗਏ ਆਪਾਂ ਆਪਣੇ ਘਰ। ਸਰਦਾਰ ਜੀ ਘਰ ਬੈਠੇ ਸੀ ਤੇ ਫਿਰ ਆ ਕੇ ਉਹਨਾਂ ਨੂੰ ਚਾਹ ਦਾ ਕੱਪ ਬਣਾ ਕੇ ਪਿਲਾਇਆ। ਮੈਂ ਕਿਹਾ ਚਲੋ ਸਾਰੇ ਜਣੇ ਥੋੜ੍ਹੀ ਥੋੜ੍ਹੀ ਚਾਹ ਪੀ ਲਓ। ਤੇ ਨਾਲ ਆ ਗਏ ਸੀਗੇ ਆਪਣੇ ਮਿਸਤਰੀ ਕੰਮ ਕਰਨ ਲਈ, ਦਿਓਰ ਆ ਗਿਆ ਸੀ ਮੇਰਾ, ਉਹਨਾਂ ਲਈ ਵੀ ਚਾਹ ਬਣਾਈ। ਤੇ ਬੱਚੇ ਇੱਥੇ ਦੇਖੋ ਨਾ ਰੌਣਕਾਂ ਲਗਾ ਰਹੇ ਨੇ, ਚਿੜੀ ਉੱਡ ਖੇਡਦੇ ਸੀ। ਤੇ ਅਰਮਾਨ ਤਾਂ ਬੈਠਾ ਟੀਵੀ ਦੇਖ ਰਿਹਾ। ਬਹੁਤ ਰੌਣਕਾਂ ਲੱਗੀਆਂ ਅੱਜ। ਅੱਜ ਮੈਨੂੰ ਨਾ ਮਤਲਬ ਬਹੁਤ ਟਾਈਮ ਬਾਅਦ ਸਹੁਰਿਆਂ ਦੇ ਵਿੱਚ ਇੱਦਾਂ ਦੀ ਫੀਲਿੰਗ ਆਈ ਹੈ ਕਿ ਮੈਂ ਆਪਣੇ ਪੇਕਿਆਂ ਦੇ ਵਿੱਚ ਹਾਂ, ਨਹੀਂ ਤਾਂ ਹੈ ਨਾ ਵੀ ਇੰਨੇ ਵੀ ਉਹ ਬਣ ਕੇ ਰਹਿਣਾ ਪੈਂਦਾ ਸਹੁਰਿਆਂ ਦੇ ਵਿੱਚ, ਜ਼ਿਆਦਾ ਹੀ ਸਮਝਦਾਰ ਜੇ ਕੁਛ ਬਣ ਕੇ ਰਹਿਣਾ ਪੈਂਦਾ। ਤੇ ਝੱਲ ਤਾਂ ਇੱਦਾਂ ਦੀ ਨਾ ਪੇਕਿਆਂ ਦੇ ਵਿੱਚ ਹੀ ਕੁੱਟਦੀ ਹਾਂ ਮੈਂ ਜ਼ਿਆਦਾਤਰ, ਪਰ ਅੱਜ ਨਾ ਮੇਰੇ ਦਿਓਰ ਨਾਲ ਤੇ ਨਣਦ ਨਾਲ ਮਿਲ ਕੇ ਮਸਤੀ ਕੀਤੀ, ਬੜਾ ਵਧੀਆ ਲੱਗਿਆ। ਇੱਦਾਂ ਦਾ ਮੈਨੂੰ ਲੱਗ ਹੀ ਨਹੀਂ ਰਿਹਾ ਸੀਗਾ ਕਿ ਅੱਜ ਮੈਂ ਆਪਣੇ ਸਹੁਰਿਆਂ ਦੇ ਵਿੱਚ ਬੈਠੀ ਹਾਂ। ਇਸ ਤਰ੍ਹਾਂ ਫੀਲ ਹੋ ਰਿਹਾ ਸੀ ਕਿ ਪੇਕਿਆਂ ਦੇ ਵਿੱਚ ਆਪਣੇ ਭੈਣ ਭਰਾਵਾਂ ਨਾਲ ਮਸਤੀ ਚੱਲ ਰਹੀ ਹੈ। ਉਂਝ ਵੀ ਸਾਡੇ ਇਹ ਦੋਨੋਂ ਬੱਚੇ ਰੌਣਕੀ ਨੇ, ਜਦੋਂ ਆਉਂਦੇ ਨੇ ਰੌਣਕ ਲਗਾ ਦਿੰਦੇ ਨੇ। ਤੇ ਇਹਨਾਂ ਨਾਲ ਦਿਓਰ ਨਣਦ ਵਾਲਾ ਰਿਸ਼ਤਾ ਤਾਂ ਮੇਰਾ ਹੈ ਨਹੀਂ, ਭੈਣ ਭਰਾਵਾਂ ਵਾਲਾ ਰਿਸ਼ਤਾ। ਤੇ ਖੂਬ ਆਪਾਂ ਇੰਜੋਏ ਕਰਦੇ ਹਾਂ, ਮੌਜ ਮਸਤੀ ਕਰਦੇ ਹਾਂ। ਤੇ ਸਾਡੇ ਭੂਆ ਦੀ ਵੀ ਨੇਚਰ ਇੱਦਾਂ ਦੀ ਹੈ ਵੀ ਜ਼ਿਆਦਾ ਹੈ ਨਾ ਵੀ ਇਹ ਨਹੀਂ ਹੁੰਦਾ, ਇਹ ਨਹੀਂ ਸਮਝਦੇ ਕਿ ਇਹ ਸਾਡੀ ਬਹੂ ਹੈ ਜਾਂ ਕੁਛ, ਵੀ ਆਪਣੇ ਬੱਚਿਆਂ ਵਾਂਗੂ ਹੀ ਸਮਝਦੇ ਨੇ। ਤੇ ਬਹੁਤ ਦਿਨਾਂ ਬਾਅਦ ਇੱਦਾਂ ਦੀ ਮੌਜ ਮਸਤੀ ਕੀਤੀ, ਬੜਾ ਦਿਲ ਲੱਗਿਆ, ਬਹੁਤ ਰੌਣਕ ਲੱਗੀ ਅੱਜ, ਦਿਲ ਖੁਸ਼ ਹੋ ਗਿਆ ਅੱਜ, ਖੁੱਲ੍ਹ ਕੇ ਹੱਸੇ ਇੰਨੇ ਦਿਨਾਂ ਬਾਅਦ ਤੇ ਬੜਾ ਵਧੀਆ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਵੀ ਜ਼ਰੂਰ ਦੱਸਣਾ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ।
ਨਵੇਂ ਬਲੌਗ ਵਿੱਚ। ਬਾਏ।